ਨਵੇਂ ਬਣੇ ਅਕਾਲੀ ਦਲ ਚੋਂ ਅਸਤੀਫੇ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਿਕ ਤੇਜਿੰਦਰਪਾਲ ਸਿੰਘ ਸੰਧੂ ਨੇ ਵਰਕਿੰਗ ਕਮੇਟੀ ਤੋਂ ਅਸਤੀਫਾ ਦੇ ਦਿੱਤਾ ਹੈ। ਸੋ ਨਵਾਂ ਅਕਾਲੀ ਦਲ ਬਣਿਆ ਜੋ ਉਸ ਦੇ ਵਿੱਚ ਕਈ ਵੱਡੇ ਆਗੂ ਸ਼ਾਮਿਲ ਨੇ। ਇਹਨਾਂ ਵਿੱਚ ਵੱਡੇ ਆਗੂ ਤੇਜਿੰਦਰਪਾਲ ਸਿੰਘ ਸੰਧੂ ਵੀ ਨੇ, ਜਿਨ੍ਹਾਂ ਨੇ ਵਰਕਿੰਗ ਕਮੇਟੀ ਤੋਂ ਅਸਤੀਫਾ ਦੇਣ ਦਾ ਫੈਸਲਾ ਕੀਤਾ ਹੈ। ਸਾਡੀ ਗੱਲਬਾਤ ਵੀ ਹੋਈ ਹੈ ਤੇਜਿੰਦਰਪਾਲ ਸਿੰਘ ਸੰਧੂ ਹੋਰਾਂ ਨਾਲ, ਉਹ ਵੀ ਸੁਣਾਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਟਕਸਾਲੀ ਆਗੂ ਜਸਦੇਵ ਸਿੰਘ ਸੰਧੂ ਹੋਰਾਂ ਦੇ ਸੁਪੁੱਤਰ ਨੇ ਤੇਜਿੰਦਰਪਾਲ ਸਿੰਘ ਸੰਧੂ, ਜੋ ਕਿਸੇ ਸਮੇਂ ਕਾਂਗਰਸ ਦਾ ਹਿੱਸਾ ਵੀ ਰਹੇ ਅਤੇ ਉਸ ਤੋਂ ਬਾਅਦ ਉਹ ਅਕਾਲੀ ਦਲ ਦਾ ਹਿੱਸਾ ਵੀ ਰਹੇ, ਦੁਬਾਰਾ ਅਕਾਲੀ ਦਲ ਦੇ ਵਿੱਚ ਆਏ। ਸੋ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਹਾਜ਼ਰੀ ਵਿੱਚ ਤੇਜਿੰਦਰਪਾਲ ਸਿੰਘ ਸੰਧੂ ਹੋਰੀ ਕਾਂਗਰਸ 'ਚ ਸ਼ਾਮਲ ਹੋਏ ਸੀ। ਸੋ ਇਹ ਖਬਰ ਸਾਲ ਦੋ ਹਜ਼ਾਰ ਉੱਨੀ ਦੀ ਹੈ, ਜਦੋਂ ਇਹ ਪੰਜਾਬ ਦੀ ਸਿਆਸਤ ਵਿੱਚ ਇਹ ਵੱਡੀ ਖਬਰ ਬਣੀ ਸੀ। ਸੋ ਉਸ ਤੋਂ ਬਾਅਦ ਹੁਣ ਦੁਬਾਰਾ ਤੇਜਿੰਦਰਪਾਲ ਸਿੰਘ ਸੰਧੂ ਸੁਰਖੀਆਂ ਦਾ ਹਿੱਸਾ ਬਣੇ ਨੇ, ਕਿਉਂਕਿ ਉਹਨਾਂ ਨੇ ਅਸਤੀਫੇ ਦਾ ਫੈਸਲਾ ਕਰਿਆ। ਜ਼ਿਕਰਯੋਗ ਹੈ ਕਿ ਸੰਧੂ ਅਕਾਲੀ ਦਲ ਦੇ ਉੱਘੇ ਲੀਡਰ ਮਰਹੂਮ ਜਸਦੇਵ ਸਿੰਘ ਸੰਧੂ ਦੇ ਪੁੱਤਰ ਨੇ, ਜੋ ਘਨੌਰ ਸਨੌਰ ਧੂਰੀ ਤੋਂ ਪੰਜ ਵਾਰ ਵਿਧਾਇਕ ਅਤੇ ਸੂਬੇ ਦੇ ਮੰਤਰੀ ਰਹੇ ਨੇ। ਇਹਨਾਂ ਦੇ ਪਰਿਵਾਰ ਦਾ ਪਟਿਆਲਾ ਖੇਤਰ ਵਿੱਚ ਚੰਗਾ ਆਧਾਰ ਹੈ, ਜੋ ਪਾਰਟੀ ਲਈ ਬਹੁਤ ਮਹੱਤਵਪੂਰਨ ਸਿੱਧ ਹੁੰਦਾ ਰਿਹਾ ਹੈ। ਸੋ ਉਹਨਾਂ ਨੇ ਹੁਣ ਅਸਤੀਫੇ ਦਾ ਫੈਸਲਾ ਕੀਤਾ ਹੈ। ਨਵੇਂ ਬਣੇ ਅਕਾਲੀ ਦਲ ਚੋਂ ਅਸਤੀਫੇ ਦਾ ਫੈਸਲਾ ਹੋਇਆ ਹੈ। ਸੋ ਕੀ ਕੁਝ ਕਹਿਣਾ ਤੇਜਿੰਦਰਪਾਲ ਸਿੰਘ ਸੰਧੂ ਹੋਰਾਂ ਦਾ, ਜ਼ਰੂਰ ਸੁਣਦੇ ਹਾਂ। ਸਰ, ਇਹ ਖਬਰਾਂ ਆ ਰਹੀਆਂ ਨੇ ਕਿ ਤੁਸੀਂ ਨਵੇਂ ਬਣੇ ਅਕਾਲੀ ਦਲ ਤੋਂ ਵੀ ਅਸਤੀਫਾ ਦਿੱਤਾ ਹੈ ਅਹੁਦੇ ਤੋਂ।
ਹਾਂਜੀ, ਵਰਕਿੰਗ ਕਮੇਟੀ ਤੋਂ ਦਿੱਤਾ ਜੀ।
ਜੀ, ਕਾਰਨ ਕੀ ਬਣਿਆ ਅਸਤੀਫਾ ਦੇਣ ਦਾ?
ਨਹੀਂ, ਮੈਂ ਇਹੀ ਸਮਝਦਾ ਸੀਗਾ ਵੀ ਜੇ ਸਾਰੇ ਰਲ ਕੇ ਆਪਾਂ ਇਕੱਠੇ ਹੋ ਬੈਠਾਂਗੇ ਤਾਂ ਜ਼ਿਆਦਾ ਬੈਟਰ ਕੰਟਰੀਬਿਊਟ ਕਰ ਸਕਦੇ ਹਾਂ।
ਜੀ ਜੀ
ਜੇ ਅਲੱਗ-ਅਲੱਗ ਕਮੇਟੀ 'ਚ ਕਿਤੇ ਚਲੇ ਜਾਵਾਂਗੇ ਤਾਂ ਉਹ ਜਿਹੜੀ ਤੁਹਾਡਾ ਜੋ ਵੀ ਸੋਚ ਹੈ, ਜੋ ਤੁਸੀਂ ਚਾਹੁੰਦੇ ਹੋ ਪਾਰਟੀ ਕਿਵੇਂ ਅੱਗੇ ਜਾਵੇ, ਉਹ ਕੰਮ ਨਹੀਂ ਕਰ ਸਕਦੇ।
ਜੀ ਨਹੀਂ, ਹੁਣ ਇਸ ਤੋਂ ਇਸ ਤੋਂ ਬਾਅਦ ਤੁਹਾਡਾ ਕੀ ਫੈਸਲਾ ਹੋਵੇਗਾ?
ਇਸ ਕਰਕੇ
ਕੀ ਦੁਬਾਰਾ ਜਿਹੜਾ ਪਹਿਲਾ ਅਕਾਲੀ ਦਲ ਹੈ ਜਿਹੜਾ ਉਸ ਨਾਲ ਜੁੜਨ ਦਾ ਫੈਸਲਾ ਲਿਆ ਜਾਵੇਗਾ ਕੋਈ?
ਨਹੀਂ। ਇਸ ਤੋਂ ਦੇਖੋ, ਜਿਹੜੀ ਪਾਰਟੀ 'ਚ ਹੈਗੀ ਉਹ ਉੱਥੇ ਹੀ ਆ, ਅਕਾਲੀ ਹੋਈ ਆ, ਅਕਾਲੀ ਹੋ ਰਹਿਣਾ ਤੇ ਉਹਦਾ ਨਾਂ ਕੀ ਹੈ, ਕੋਈ ਜ਼ਰੂਰੀ ਤਾਂ ਨਹੀਂ ਕਿ ਅਹੁਦੇ ਦੇ ਨਾਲ ਕੋਈ ਆਪਾਂ ਜ਼ਿਆਦਾ ਕੰਟਰੀਬਿਊਟ ਕਰ ਸਕਦੇ ਹੁੰਦੇ।
ਜੀ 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 ਕੀ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਫੁੱਲ ਸਪੋਰਟ ਦਿਓਗੇ?
ਹਾਂ, ਅਸੀਂ ਤਾਂ ਦੇਖੋ ਇਸੇ ਕਰਕੇ ਲੱਗੇ ਸੀ ਕਿ ਪਾਰਟੀ ਆਉਣ ਜਿਹੜਾ ਪਿਛਲੇ ਸਮੇਂ 'ਚ ਪਾਰਟੀ ਦਾ ਵਕਾਰ ਬਹੁਤ ਘਟ ਗਿਆ, ਜਿਹੜਾ ਸਾਡਾ ਕੇਡਰ ਵੀ ਸਾਡੇ ਤੋਂ ਨਾਰਾਜ਼ ਹੋ ਕੇ ਬਹਿ ਗਿਆ, ਜਿਹਦੇ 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 ਕਰਕੇ ਪਾਰਟੀ ਨੂੰ ਅਲੱਗ-ਅਲੱਗ ਜਿਹੜੀਆਂ ਇਲੈਕਸ਼ਨਾਂ ਹੈਗੀਆਂ ਉਹ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ।
ਜੀ ਜੀ ਹੂੰ
ਸਾਡੀ ਵੋਟ ਪਰਸੈਂਟੇਜ ਘਟ ਗਈ, ਸਾਡੀਆਂ ਲੋਕ ਸਭਾ ਦੀਆਂ ਸੀਟਾਂ ਜਾਂ ਸਾਡੀ ਵਿਧਾਨ ਸਭਾ ਦੀਆਂ ਸੀਟਾਂ ਬਹੁਤ ਜ਼ਿਆਦਾ ਘਟ ਗਈਆਂ। ਤੇ ਉਹ ਉਹਦੇ ਕਰਕੇ ਸਾਰਿਆਂ ਨੇ ਸੋਚ ਵਿਚਾਰ ਕੇ ਸੋਚਿਆ ਸੀ ਕਿ ਵੀ ਜਿਹੜਾ ਅਕਾਲੀ ਦਲ ਹੈ ਉਹਨੂੰ ਉਹ ਜੋ ਪੁਰਾਣਾ ਟ੍ਰੈਡੀਸ਼ਨਲ ਅਕਾਲੀ ਦਲ ਹੈ ਉਹ ਵਾਲਾ ਰੂਪ ਦਿੱਤਾ ਜਾਵੇ ਆਪਾਂ, ਤੇ ਜੋ ਆਪਣੀ ਕਮੀਆਂ ਪੇਸ਼ੀਆਂ ਹੈਗੀਆਂ ਉਹ ਮਿਲ ਬੈਠ ਕੇ ਆਪਾਂ ਉਹ ਆਇਡੈਂਟੀਫਾਈ ਕਰੀਏ ਤੇ ਉਹ ਕਮੀਆਂ ਪੇਸ਼ੀਆਂ ਨੂੰ ਆਪਾਂ ਦੂਰ ਕਰੀਏ।
ਤੇ ਜੋ ਸਾਡਾ ਕੇਡਰ ਨਾਰਾਜ਼ ਬੈਠਾ ਉਹਨੂੰ ਦੁਬਾਰਾ ਵਿਸ਼ਵਾਸ ਦਵਾ ਕੇ ਆਪਾਂ ਨਾਲ ਲਾਈਏ, ਇਹ ਸੋਚ ਲੈ ਕੇ ਤੁਰਿਆ।
ਕੀ ਹੂੰ ਤੁਹਾਨੂੰ ਕੀ ਲੱਗਦਾ ਜਿਹੜਾ ਜੀ ਜੀ ਨਵਾਂ ਅਕਾਲੀ ਦਲ ਜਿਹੜਾ ਬਣਿਆ, ਕੀ ਤੁਹਾਡੀਆਂ ਉਮੀਦਾਂ ਤੇ ਉਸ ਤਰ੍ਹਾਂ ਖਰਾ ਉਤਰੇਗਾ ਜਿਸ ਤਰ੍ਹਾਂ ਦਾ ਤੁਸੀਂ ਚਾਹੁੰਦੇ ਹੋ ਕਿ ਪੁਰਾਣੇ ਅਕਾਲੀ ਦਲ ਦਾ ਜਿਹੜਾ ਰੂਪ ਹੈ, ਨਵੀਂ ਪਾਰਟੀ ਹੈ ਜਿਹੜੀ ਜਾਂ ਨਵੇਂ ਮੈਂਬਰ ਨੇ ਉਹ ਦੇ ਪਾਉਣਗੇ?
ਮਤਲਬ ਕਿ ਇਹ ਇੱਕ ਅਸੀਂ ਸ਼ੁਰੂਆਤ ਕੀਤੀ ਹੈ ਤੇ ਬਹੁਤ ਜਿਹੜੇ ਰਸਤੇ ਹੁੰਦੇ ਆ ਬਹੁਤ ਹੀ ਮੁਸ਼ਕਲ ਰਸਤੇ ਹੁੰਦੇ ਆ, ਤੇ ਇਹ ਸਮਾਂ ਲੱਗਦਾ ਹੈ ਹਰੇਕ ਚੀਜ਼ ਨੂੰ, ਪਰ ਸ਼ੁਰੂਆਤ ਕਰਨੀ ਮੁਸ਼ਕਲ ਹੁੰਦੀ ਹੈ, ਸ਼ੁਰੂਆਤ ਕਰਤੀ ਹੈਗੀ।
ਜੀ। ਤੇਜਿੰਦਰਪਾਲ ਜੀ, ਐਦਾਂ ਨਹੀਂ ਲੱਗਦਾ ਕਿ ਤੁਹਾਡੇ ਕੋਲ ਜੇਕਰ ਅਹੁਦਾ ਹੁੰਦਾ ਤਾਂ ਤੁਸੀਂ ਹੋਰ ਵੀ ਵਧੀਆ ਢੰਗ ਨਾਲ ਜ਼ਿੰਮੇਵਾਰੀ ਹੁੰਦੀ ਹੈ ਜਿਹੜੀ ਜਦੋਂ ਮਿਲ ਜਾਂਦੀ ਹੈ ਤਾਂ ਹੋਰ ਵੀ ਪਾਵਰਸ ਦੇ ਨਾਲ ਤੁਸੀਂ ਵਧੀਆ ਕੰਮ ਕਰ ਸਕਦੇ ਸੀ, ਅਹੁਦਾ ਤਿਆਗੇ ਬਿਨਾਂ?
ਉਹਦਾ ਕੋਈ ਮੈਟਰ ਨਹੀਂ ਕਰਦਾ, ਮੈਟਰ ਕਰਦਾ ਤੁਹਾਡੇ ਵਿਚਾਰ, ਤੁਹਾਡੇ ਥਾਟ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਕਿਸ ਤਰ੍ਹਾਂ ਪਾਰਟੀ ਨੂੰ ਸੁਜੈਸਟ ਕਰਕੇ ਪਾਰਟੀ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਉਹ ਮਿਹਨਤ ਉਹੀ ਹੈ।
ਜੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਹੈ ਉਹਨਾਂ ਦਾ ਕੀ ਭਵਿੱਖ ਦੇਖਦੇ ਹੋ ਤੁਸੀਂ?
ਹਾਂ, ਨਹੀਂ, ਅਸੀਂ ਤਾਂ ਇਹੀ ਲੈ ਕੇ ਚੱਲੇ ਸੀ, ਅਕਾਲ ਤਖਤ ਸਾਹਿਬ ਤੇ ਵੀ ਗਏ ਸੀ ਤੇ ਅਕਾਲ ਤਖਤ ਸਾਹਿਬ ਨੇ ਵੀ ਇਹੀ ਕਿਹਾ ਸੀਗਾ ਵੀ ਜਿਹੜੇ ਸਾਰੇ ਅਕਾਲੀ ਦਲ ਇਕੱਠੇ ਹੋਣ, ਇਕੱਠੀ ਭਰਤੀ ਕਰੀਏ, ਤੇ ਉਹਦੇ ਲਈ ਉਹਨਾਂ ਨੇ ਕਮੇਟੀ ਵੀ ਬਣਾਈ ਸੀ।
ਜੀ
ਤੇ ਅਸੀਂ ਚਾਹੁੰਦੇ ਸੀ ਵੀ ਚਾਹੇ ਉਧਰਲੇ ਅਕਾਲੀ ਦਲ ਹੈ ਚਾਹੇ ਸਾਡੇ ਵਾਲੇ ਹੈ, ਹੈ ਸਾਰੇ ਅਕਾਲੀ ਦਲ ਹੈ, ਪੰਥਕ ਸੋਚ ਵਾਲੇ ਹੈਗੇ ਆ, ਤੇ ਇਕੱਠੇ ਹੋ ਕੇ ਪਾਰਟੀ ਦੀ ਜਿਹੜੀ ਸਟਰੈਂਥ ਨੂੰ ਵਧਾਈਏ ਤੇ ਤਾਂ ਕਿ ਜਿਹੜੀਆਂ ਕੌਮ ਨੂੰ ਆਉਣ ਵਾਲੀਆਂ ਚੁਣੌਤੀਆਂ ਉਹਦਾ ਰਲ ਕੇ ਜਿਹੜਾ ਹੈਗਾ ਮੁਕਾਬਲਾ ਕਰੀਏ।
ਜੀ
ਤੇ ਉਹ ਕੁਝ ਸੱਜਣ ਹੈਗਾ ਨਹੀਂ ਰਲੇ ਤੇ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ, ਭਰਤੀ ਵੀ ਹੋਈ, ਤੇ ਉਹਦਾ ਨਾਂ ਕਿ ਜੋ ਅਕਾਲ ਤਖਤ ਸਾਹਿਬ ਦਾ ਮੇਨ ਮਕਸਦ ਸੀਗਾ ਸਾਰਿਆਂ ਨੂੰ ਇਕੱਠੇ ਕਰਨ ਦਾ, ਉਹ ਪੂਰਾ ਨਹੀਂ ਹੋਇਆ ਹੈਗਾ।
ਠੀਕ। ਹੂੰ ਕੀ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨਾਲ ਦੋਹਾਂ ਪਾਸਿਆਂ ਤੋਂ ਨੁਕਸਾਨ ਹੋ ਸਕਦਾ ਹੈ, ਕਿਉਂਕਿ ਜਦੋਂ ਇਕੱਠੇ ਹੀ ਨਹੀਂ ਹੋਏ ਆਗੂ, ਦੋ ਫਾੜ ਨੇ ਜਿਹੜੇ ਉਹ ਦੇਖੇ ਜਾ ਰਹੇ ਨੇ ਫਿਲਹਾਲ ਲਗਾਤਾਰ ਜਿਹੜਾ ਇਹ ਮਾਮਲਾ ਸਾਹਮਣੇ ਆਉਂਦਾ, ਖਬਰਾਂ ਵੀ ਸਾਹਮਣੇ ਆਉਂਦੀਆਂ ਨੇ ਕਿ ਬਗਾਵਤ ਹੈ ਜਿਹੜੀ ਜਾਂ ਬਾਗੀ ਧੜਾ ਕਹਿ ਕੇ ਉਹ ਕਹਿ ਦਿੱਤਾ ਜਾਂਦਾ ਹੈ। ਆਖਰ ਇਕੱਠੇ ਕਦੋਂ ਹੋਣਗੇ? ਜੇਕਰ ਇਕੱਠੇ ਨਾ ਹੋਏ, ਕੀ ਲੱਗਦਾ ਕਿ ਇਹ ਨੁਕਸਾਨਦਾਇਕ ਹੋ ਸਕਦਾ ਚੋਣਾਂ ਦੇ ਵਿੱਚ?
ਦੇਖੋ, ਇਹ ਟ੍ਰਾਂਸਪੇਰੈਂਸੀ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ, ਤੇ ਹੁਣ ਹਰੇਕ ਗੱਲ ਜਿਹੜੀ ਇੱਕਦਮ ਜਨਤਾ ਦੇ ਸਾਹਮਣੇ ਆ ਜਾਂਦੀ ਹੈ ਤੇ ਹਰੇਕ ਨੂੰ ਪਤਾ ਹੈ ਵੀ ਕਿਹੜਾ ਬੰਦਾ ਫਾਲਟ ਤੇ ਹੈ।
ਹੂੰ
ਅਸੀਂ ਤਾਂ ਇੱਕ ਬੀੜਾ ਚੁੱਕਿਆ ਕਿ ਪੰਥ ਅਕਾਲੀ ਦਲ ਨੂੰ ਸੁਧਾਰਨਾ ਤੇ ਇਹਨੂੰ ਪੁਰਾਣੇ ਜੋ ਇਹਦਾ ਉਹਦਾ ਨਾਂ ਕੀ ਹੈ, ਇੱਕ ਰੁਤਬਾ ਸੀ ਅਕਾਲੀ ਦਲ ਦਾ, ਉਹ ਵਕਾਰ ਸੀਗਾ, ਉਹ ਉਹਨੂੰ ਜਿਹੜਾ ਹੈਗਾ ਬਹਾਲ ਕਰਨਾ। ਤੇ ਸਾਡੀ ਜਿਹੜੀ ਜਨਤਾ ਹੈਗੀ, ਪੰਜਾਬ ਦੀ ਜਨਤਾ ਹੈ ਜਾਂ ਜੋ ਪੰਥਕ ਲੋਕ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਸੀ, ਉਹਨਾਂ ਦਾ ਵਿਸ਼ਵਾਸ ਜਿੱਤ ਕੇ ਉਹ ਉਹਨੂੰ ਇਹਨੂੰ ਤਕੜਾ ਕਰਨਾ ਅਕਾਲੀ ਦਲ।
ਮੈਂ ਸਰ ਤੁਹਾਡੇ ਨਾਮ ਤੇ ਇਹ ਖਬਰਾਂ ਚੱਲ ਰਹੀਆਂ ਨੇ ਕਿ ਬਗਾਵਤ ਕਰ ਦਿੱਤੀ ਹੈ ਨਵੇਂ ਅਕਾਲੀ ਦਲ ਦੇ ਵਿੱਚ, ਕੀ ਇਸ ਨੂੰ ਬਗਾਵਤ ਮੰਨਿਆ ਜਾਵੇ?
ਦੇਖੋ, ਜੋ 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 ਇਹਨੂੰ ਜੋ ਮਰਜ਼ੀ ਕਹੀ ਚਲੋ, ਮੇਨ ਤਾਂ ਇਹੀ ਹੈ ਵੀ ਆਪਾਂ ਇੱਕ ਸਹੀ ਸੋਚ ਲੈ ਕੇ ਚੱਲੇ ਆ, ਪੰਥਕ ਸੋਚ ਲੈ ਕੇ ਚੱਲੇ ਆ, ਤੇ ਉਹ ਰਵਾਇਤਾਂ ਦੇ ਉੱਤੇ ਅਸੀਂ ਕਾਇਮ ਆ।
ਫਿਰ ਇਸ ਦਾ ਮਤਲਬ ਇਹ ਸਮਝੀਏ ਕਿ ਤੁਹਾਡੀ ਕੋਈ ਨਾਰਾਜ਼ਗੀ ਹੈ ਪਾਰਟੀ ਦੇ ਨਾਲ ਜਿਹੜੇ ਹੁਣ ਤੁਹਾਨੂੰ ਅਹੁਦਾ ਦਿੱਤਾ ਵੀ ਗਿਆ ਸੀ?
ਇਹ ਨਾਰਾਜ਼ਗੀ ਵਾਲੀ ਗੱਲ ਨਹੀਂ ਹੁੰਦੀ, ਆਪਾਂ ਤਾਂ ਕੰਮ ਕਰਨਾ ਚਾਹੁੰਦੇ ਹਾਂ ਪਾਰਟੀ ਵਾਸਤੇ, ਆਪਾਂ ਕੰਮ ਕਰ ਰਹੇ ਹਾਂ, ਉਹਦੇ ਕੋਈ ਮੈਟਰ ਨਹੀਂ ਕਰਦੇ।
ਠੀਕ ਹੈ, ਠੀਕ ਹੈ ਤੇਜਿੰਦਰਪਾਲ ਸਿੰਘ ਜੀ, ਧੰਨਵਾਦ।
ਧੰਨਵਾਦ।